ਸਫਲ ਕਰਨਾ, ਜ਼ਿੰਦਗੀ ਸਫਲ ਕਰਨੀ। ਔਰ ਖਿਮਾ ਕਰਨੀ, ਇੱਥੇ ਬੈਠ ਕੇ ਅਗਰ ਤਾਸ਼ ਖੇਡਣ ਲੱਗ ਪਈਏ, ਸਤਸੰਗ ਨਹੀਂ, ਫਿਰ ਗੁਰਦੁਆਰਾ ਨਹੀਂ ਰਹਿ ਜਾਂਦਾ, ਕਲੱਬ, ਕੋਈ ਆਮ ਥਾਂ, ਕੋਈ ਆਮ ਗੱਲ। ਪਰ ਐਸਾ ਕਿਉਂ ਹੈ ਕਿ ਜੋ ਆਪਣੇ ਜੀਵਨ ਦੀ ਹੀ ਸਹੀ ਵਰਤੋਂ ਨਹੀਂ ਕਰੇਗਾ, ਉਹ ਗੁਰਦੁਆਰੇ ਦੀ ਸਹੀ ਵਰਤੋਂ ਨਹੀਂ ਕਰ ਸਕਦਾ। ਇਤਨੀ ਮੈਂ ਅਰਜ਼ ਕਰ ਰਿਹਾ, ਜੋ ਆਪਣੇ ਹੱਥਾਂ ਦੀ ਸਹੀ ਵਰਤੋਂ ਨਹੀਂ ਕਰ ਸਕਦਾ, ਉਹ ਗੁਰਦੁਆਰੇ ਦੀ ਸਹੀ ਵਰਤੋਂ ਨਹੀਂ ਕਰੇਗਾ। ਜੋ ਆਪਣੀ ਜ਼ਬਾਨ ਦੀ ਸਹੀ ਵਰਤੋਂ ਨਹੀਂ ਕਰ ਸਕਦਾ, ਉਹ ਗੁਰਦੁਆਰੇ ਦੀ ਸਹੀ ਵਰਤੋਂ ਨਹੀਂ ਕਰੇਗਾ। ਤੇ ਜਿਸ ਨੇ ਆਪਣੇ ਜ਼ਿੰਦਗੀ ਦੀ ਸਹੀ ਵਰਤੋਂ ਕਰ ਲਈ, ਉਹ ਗੁਰਦੁਆਰੇ ਦੀ ਵੀ ਸਹੀ ਵਰਤੋਂ ਕਰੇਗਾ। ਕਿਉਂਕਿ ਆਪਣੇ ਦੇਸ਼ ਤੋਂ ਬਾਹਰ ਜਦ ਘੁੰਮ ਫਿਰ ਕੇ ਮੈਂ ਦੇਖਿਆ, ਕੋਈ ਥੋੜੇ ਹੀ ਗੁਰਦੁਆਰੇ ਨੇ ਜਿਨ੍ਹਾਂ ਦਾ ਸਹੀ ਇਸਤੇਮਾਲ ਹੋ ਰਿਹਾ ਹੋਵੇ, ਵਰਨਾ ਨਹੀਂ ਹੈ। ਗੱਲ ਤੁਹਾਨੂੰ ਨਾ ਚੰਗੀ ਲੱਗੇ ਨਾ, ਤਾਂ ਮੇਰੀ ਕੋਈ ਬਹੁਤੀ ਐਸੀ ਇੱਛਾ ਵੀ ਨਹੀਂ ਕਿ ਤੁਹਾਨੂੰ ਚੰਗੀ ਲੱਗੇ, ਇਹ ਕੋਈ ਜ਼ਰੂਰੀ ਮੇਰੀ ਇੱਛਾ ਵੀ ਨਹੀਂ ਇਸ ਤਰ੍ਹਾਂ ਦੀ। ਵੱਧ ਤੋਂ ਵੱਧ ਇਤਨਾ ਹੀ ਹੈ ਨਾ, ਆਪਾਂ ਚੱਲਦੇ ਭਲੇ ਤੁਸੀਂ ਵਸਦੇ ਭਲੇ, ਔਰ ਕੋਈ ਲੰਬੀ ਚੌੜੀ ਗੱਲ ਤਾਂ ਹੈ ਨਹੀਂ, ਕੋਈ ਝਗੜਾ ਝਗੜਾ ਥੋੜੀ ਕਰਨਾ, ਕੋਈ ਮੁਕੱਦਮੇਬਾਜ਼ੀ ਥੋੜੀ ਕਰਨੀ। ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਆਪਣੇ ਦੇਸ਼ ਤੋਂ ਬਾਹਰ, ਭਾਰਤ ਤੋਂ ਬਾਹਰ ਧਰਮ ਮੰਦਰਾਂ ਦਾ ਸਹੀ ਇਸਤੇਮਾਲ ਨਹੀਂ ਹੈ। ਤੇ ਜੇ ਧਰਮ ਮੰਦਰ ਦਾ ਵੀ ਸਹੀ ਇਸਤੇਮਾਲ ਨਹੀਂ, ਤੇ ਫਿਰ ਕੀ? ਇੱਕ ਕਲੱਬ ਦਾ ਉਸੇ ਢੰਗ ਨਾਲ ਇਸਤੇਮਾਲ ਕੀਤਾ ਜਾਂਦਾ ਜੋ ਕਲੱਬ ਦਾ ਵਿਧਾਨ ਹੈ, ਇੱਕ ਥੀਏਟਰ ਦਾ ਉਸੇ ਢੰਗ ਨਾਲ ਇਸਤੇਮਾਲ ਕੀਤਾ ਜਾਂਦਾ ਹੈ ਜਿਸ ਵਾਸਤੇ ਕਿ ਥੀਏਟਰ ਬਣਾਇਆ ਗਿਆ, ਪਰ ਇੱਕ ਗੁਰਦੁਆਰੇ ਦਾ ਉਸ ਵਾਸਤੇ ਇਸਤੇਮਾਲ ਨਹੀਂ ਕੀਤਾ ਜਾਂਦਾ ਜਿਸ ਵਾਸਤੇ ਕਿ ਬਣਾਇਆ ਗਿਆ, ਜਿਸ ਢੰਗ ਵਾਸਤੇ ਬਣਾਇਆ ਗਿਆ। ਕਿਸ ਵਾਸਤੇ ਬਣਾਇਆ? ਸਿਰਫ ਸੱਚ ਤੱਕ ਪਹੁੰਚਣ ਵਾਸਤੇ। ਕਿਸ ਵਾਸਤੇ ਬਣਾਇਆ? ਸਿਰਫ ਸੱਚ ਤੱਕ ਪਹੁੰਚ ਸਕੀਏ। ਲੱਖਾਂ ਡਾਲਰ ਖਰਚ ਕਰਦੇ ਨੇ, ਇੰਨਾ ਸਿਲਸਿਲਾ ਬਣਾਇਆ, ਤੇ ਕਿਸ ਵਾਸਤੇ? ਸੱਚ ਤੱਕ ਪਹੁੰਚਣ ਵਾਸਤੇ। ਤੇ ਮੈਂ ਫਿਰ ਅਰਜ਼ ਕਰਾਂ, ਜੇ ਜੀਵਨ ਦਾ ਸਹੀ ਇਸਤੇਮਾਲ ਨਹੀਂ ਤਾਂ ਫਿਰ ਗੁਰਦੁਆਰੇ ਦਾ ਵੀ ਸਹੀ ਇਸਤੇਮਾਲ ਨਹੀਂ। ਜੇ ਜ਼ਿੰਦਗੀ ਦੀ ਸਹੀ ਵਰਤੋਂ ਨਹੀਂ ਤਾਂ ਫਿਰ ਗੁਰਦੁਆਰੇ ਦੀ ਵੀ ਸਹੀ ਵਰਤੋਂ ਨਹੀਂ। ਔਰ ਹਿੰਦੁਸਤਾਨ ਦੇ ਵਿੱਚ ਇਤਨੀ ਗੱਲ ਤੇ ਮੰਨਣੀ ਪੈਣੀ ਹੈ, ਧਨ ਦੀ ਦੁਨੀਆ 'ਚ ਜ਼ਰੂਰ ਪਛੜਿਆ ਹੋਇਆ ਹੈ, ਧਰਮ ਦੀ ਦੁਨੀਆ 'ਚ ਨਹੀਂ ਪਛੜਿਆ। ਇਤਨੀ ਮੈਂ ਅਰਜ਼ ਕਰਦਾ, ਕੋਈ ਮਨੁੱਖ ਗੁਰਦੁਆਰਿਆਂ ਦਾ ਗਲਤ ਇਸਤੇਮਾਲ ਨਹੀਂ ਕਰ ਸਕਦਾ। ਅਗਰ ਕਰੇ, ਉੱਥੇ ਉਸੇ ਵਕਤ ਰੋਕ ਦਿੱਤਾ ਜਾਂਦਾ, ਉਸੇ ਵਕਤ। ਕੋਈ ਮਨੁੱਖ ਧਰਮ ਮੰਦਰਾਂ ਦਾ ਗਲਤ ਇਸਤੇਮਾਲ ਨਹੀਂ ਕਰ ਸਕਦਾ। ਸਨਾਤਨੀ ਮੰਦਰ ਹੋਵਣ, ਗੁਰੂ ਘਰ ਦੇ ਅਸਥਾਨ ਹੋਵਣ, ਜੈਨ ਮੰਦਰ ਹੋਵਣ, ਬੌਧ ਮੰਦਰ ਹੋਵਣ, ਮੰਦਰ ਸਿਰਫ ਬਣੇ ਨੇ ਪ੍ਰਭੂ ਨਾਲ ਜੁੜਨ ਵਾਸਤੇ, ਪਰਮਾਤਮਾ ਨਾਲ ਜੁੜਨ ਵਾਸਤੇ। ਹੋਰ ਕੁਝ ਕਰਨਾ ਹੈ ਬੜੇ। ਗੁਰਦੁਆਰਾ ਬਣਿਆ ਸਿਰਫ ਗੁਰੂ ਤੱਕ ਪਹੁੰਚਣ ਵਾਸਤੇ, ਗੁਰਦੁਆਰਾ ਬਣਿਆ ਸਿਰਫ ਸੱਚ ਤੱਕ ਪਹੁੰਚਣ ਵਾਸਤੇ। ਪਰ ਜੇ ਗੁਰਦੁਆਰੇ ਦਾ ਸਹੀ ਇਸਤੇਮਾਲ ਨਹੀਂ, ਤਾਂ ਇਤਨੀ ਗੱਲ ਜ਼ਰੂਰ ਹੈ ਕਿ ਉਸਨੇ ਆਪਣੀ ਜ਼ਿੰਦਗੀ ਦਾ ਵੀ ਸਹੀ ਇਸਤੇਮਾਲ ਨਹੀਂ ਕੀਤਾ। ਤੇ ਕਿਉਂ ਨਹੀਂ ਕੀਤਾ? ਜਾਪ ਹੈ ਹੀ ਨਹੀਂ। ਅਗਰ ਜਾਪ ਹੋਵੇ, ਉਹ ਮਨੁੱਖ ਗੁਰਦੁਆਰੇ ਦੀ ਬੇਅਦਬੀ ਨਹੀਂ ਕਰੇਗਾ। ਇਤਨੀ ਮੈਂ ਅਰਜ਼ ਕਰ ਦਿਆਂ। ਅਦਬ ਨਾਲ ਆਵੇਗਾ, ਅਦਬ ਨਾਲ ਬੈਠੇਗਾ, ਅਦਬ ਨਾਲ ਸੁਣੇਗਾ, ਅਦਬ ਨਾਲ ਸਾਰੇ ਕਰਮ ਕਰੇਗਾ।
ਔਰ ਅਦਬ ਹੀ ਬਜ਼ੁਰਗੀ ਦਾ, ਬਜ਼ੁਰਗ ਦੇ ਸਤਕਾਰ ਦਾ ਪਹਿਲਾ ਚਿੰਨ੍ਹ ਹੈ ਅਦਬ। ਅਦਬ ਪਹਿਲਾ ਕਰੀਨਾ ਹੈ ਮੁਹੱਬਤ ਕੇ ਕਰੀਨੋਂ ਮੇਂ, ਇਕਬਾਲ ਨੇ ਸਾਫ਼ ਕਹਿ ਦਿੱਤਾ। ਅਦਬ, ਗੁਰੂ ਨਾਲ ਪਿਆਰ ਹੈ ਅਦਬ, ਪਰਮਾਤਮਾ ਨਾਲ ਪਿਆਰ ਹੈ ਅਦਬ। ਜਿੱਥੇ ਬੇਅਦਬੀ ਹੈ ਉੱਥੇ ਇੱਕ ਗੱਲ ਤੇ ਮਨੁੱਖ ਨੇ ਮੰਨ ਲਈ ਕਿ ਮੈਥੋਂ ਵੱਡਾ ਨਹੀਂ ਕੋਈ, ਅਦਬ ਕਰਨ ਦੀ ਲੋੜ ਨਹੀਂ। ਅਦਬ ਬੰਦਾ ਕਿਸ ਦਾ ਕਰਦਾ ਹੈ? ਆਪਣੇ ਤੋਂ ਵੱਡੇ ਦਾ। ਤੇ ਜੇ ਬੇਅਦਬੀ ਤੇ ਇਤੋਂ ਗੱਲ ਤੇ ਸਪਸ਼ਟ ਹੋ ਗਈ, ਗੁਰੂ ਕੋਈ ਵੱਡਾ ਨਹੀਂ, ਗੁਰਦੁਆਰਾ ਕੋਈ ਵੱਡਾ ਨਹੀਂ, ਅਸੀਂ ਗਲਤ ਇਸਤੇਮਾਲ ਕਰ ਸਕਦੇ ਹਾਂ, ਬੇਅਦਬੀ ਕਰਨੀ ਹੈ।